ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਹੈ ਤੁਹਾਡਾ ਫਿਰ ਤੋਂ ਆਪਣੇ numberdar dairy farm ਤੇ। ਤਾਂ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕਰਨ ਲੱਗੇ ਆ ਬਾਈ ਜੀ, ਆਪਣੀ ਪਿੰਡ ਫੂਲ ਤੋਂ, ਜਿੱਥੇ ਇੱਕ ਘਰੇਲੂ ਸੱਜਣ ਕੋਲੇ ਤਿੰਨ ਵੱਛੀਆਂ ਵਿਕਾਊ ਆ ਗਈਆਂ। ਦੋ ਵੱਛੀਆਂ ਬਾਈ ਜੀ ਇਹ ਖੜੀਆਂ ਵਹਿੜਾਂ, ਇੱਕ ਆਹ ਵੱਡੀ ਵਹਿੜ ਆ ਗਈ ਬਾਈ ਜੀ ਤੇ ਦੋ ਵੱਛੀਆਂ ਆ ਗਈਆਂ, ਤੇ ਇੱਕ ਵੱਛੀ ਬਾਈ ਜੀ ਸਾਹਮਣੇ ਉਹ ਖੜੀ ਆ ਪਿੰਜਰੇ 'ਚ। ਕੁਆਲਿਟੀ ਕੁਆਲਿਟੀ ਤੁਸੀਂ ਉਹ ਵੱਛੀ ਦੀ ਵੀ ਚੈੱਕ ਕਰ ਸਕਦੇ ਹੋਗੇ ਬਾਈ। ਬਾਈ ਕੋਲੇ ਕਹਿ ਲਓ ਬਰੀਡਿੰਗ ਦਾ ਕੰਮ ਕਹਿ ਲਓ, ਜੇ ਮਰਜ਼ੀ ਕਹਿ ਲਓ ਜਾਂ ਸ਼ੌਂਕ ਕਹਿ ਲਓ ਬਾਈ ਦਾ। ਬਾਈ ਨੇ ਬਈ ਸਾਰੇ ਚੰਗੇ ਸੀਮਨਾਂ ਦੀਆਂ, ਸਣੇ ਮਾਵਾਂ ਦੇ ਪਿਓ ਦੇ ਰਿਕਾਰਡ, ਸਣੇ ਇਹਨਾਂ ਦੇ ਪਿਓ ਦੇ ਰਿਕਾਰਡ ਬਈ ਚੰਗੇ ਸਾਰੇ ਵਰਲਡ ਵਾਈਡ ਸੀਮਨ ਦੀਆਂ ਹੈਗੀਆਂ। ਤੇ ਸਾਰੀ ਜਾਣਕਾਰੀ ਆਪਾਂ ਮਾਲਕਾਂ ਕੋਲੋਂ ਇਸੇ ਵੀਡੀਓ ਸਾਂਝੀ ਕਰਾਵਾਂਗੇ, ਠੀਕ ਹੈ ਨਾ ਬਾਈ ਜੀ। ਵੱਛੀਆਂ ਦੇਖ ਕੇ ਬਾਈ ਜੀ ਪਹਿਲੀ ਗੱਲ ਤਾਂ ਰੂਹ ਖੁਸ਼ ਹੁੰਦੀ ਆ ਬਾਈ ਕੋਲੇ, ਠੀਕ ਹੈ ਨਾ। ਸੁਭਾਈ ਸੁਭਾਈ ਚੈੱਕ ਕਰੋ ਬਾਈ ਜੀ, ਤੇ ਬਾਕੀ ਸਾਰੀ ਜਾਣਕਾਰੀ ਮਾਲਕਾਂ ਕੋਲੋਂ ਸਾਂਝੀ ਕਰਾਵਾਂਗੇ। ਪਹਿਲਾਂ ਉਮੀਦ ਕਰਦੇ ਆ ਜਿਹੜੇ ਵੀਰ ਆਪਣੇ numberdar dairy farm ਨਾਲ ਜੁੜੇ ਹੋਏ ਹੈਗੇ, ਸਾਰੇ ਠੀਕ ਠਾਕ ਹੋਵੋਗੇ। ਤੇ ਬਾਈ ਜੀ ਐਦਾਂ ਦੀ ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਚੁਰਾਨਵੇਂ ਇੱਕ ਸੌ ਉਨਾਸੀ ਪੰਜਾਹ ਇੱਕ ਸੌ ਦੋ, ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਆਪਣੇ ਨਾਲ ਸੰਪਰਕ ਕਰ ਸਕਦਾ ਇਦਾਂ ਦੀ ਵੀਡੀਓ ਬਣਾਉਣ ਲਈ। ਤੇ ਇਦਾਂ ਦੀ ਬਾਈ ਟੌਪ ਦੇ ਨਗੀਨੇ ਜਾਨਵਰ ਦੇਖਣ ਲਈ ਜਾਂ ਖਰੀਦਣ ਲਈ ਆਪਣੇ ਚੈਨਲ numberdar dairy farm ਨੂੰ ਸਬਸਕ੍ਰਾਈਬ ਫੋਲੋ ਜ਼ਰੂਰ ਕਰ ਲਿਓ, ਬੈਲ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਹੁਣ ਆਪਾਂ ਗੱਲਬਾਤ ਕਰਦੇ ਹਾਂ ਬਾਈ ਜੀ ਮਾਲਕਾਂ ਨਾਲ, ਦਵਾਉਂਦੇ ਹਾਂ ਤਿੰਨੇ ਬੱਚਿਆਂ ਦੀ ਜਾਣਕਾਰੀ, ਕਰਦੇ ਗੱਲਬਾਤ। ਆਜੋ ਬਾਈ ਜੀ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਨਾਮ ਆਪਣਾ?
ਨਾਮ ਮੇਰਾ ਬਾਈ ਸੁੱਖਾ ਹੈਗਾ।
ਹਾਂਜੀ ਬਾਈ ਜੀ।
ਪਿੰਡ ਫੂਲ ਆਪਣਾ, ਜ਼ਿਲ੍ਹਾ ਬਠਿੰਡਾ, ਬੀਬੀ ਪਾਰੋ ਮੰਦਿਰ ਕੋਲੇ ਘਰ ਆਪਣਾ।
ਪਿੰਡ ਫੂਲ, ਜ਼ਿਲ੍ਹਾ ਬਠਿੰਡਾ ਜੀ। ਠੀਕ ਆ ਬਾਈ ਜੀ। ਤੇ ਬਾਈ ਜੀ ਆਪਾਂ ਗੱਲ ਕਰੀਏ ਆਪਣੀ ਵੱਛੀ ਦੀ, ਪਹਿਲ ਨੰਬਰ ਆ ਬੈੜ ਤੋਂ ਗੱਲ ਕਰੀਏ ਬਾਈ ਜੀ, ਕਿੰਨੀ ਉਮਰ ਆ ਬਾਈ ਜੀ ਇਹਦੀ?
ਹਾਂਜੀ ਬਾਈ, ਇਹ ਗਿਆਰਾਂ ਮਹੀਨਿਆਂ ਦੀ ਹੈ।
ਗਿਆਰਾਂ ਮਹੀਨੇ ਦੀ ਉਮਰ ਆ ਜੀ।
ਹਾਂਜੀ, ਗਿਆਰਾਂ ਮਹੀਨਿਆਂ ਦੀ ਬੈੜ ਹੈ ਇਹ।
ਠੀਕ ਆ ਬਾਈ ਜੀ।
ਆਪ ਇਹ ਅਮਰਪਾਲ ਦੀ ਹੈ, ਇਹਦੀ ਮਾਂ ਆਕਾਸ਼ਦੀਪ ਦੀ ਹੈ।
ਠੀਕ ਆ ਬਾਈ ਜੀ।
ਠੀਕ ਹੈ ਜੀ। ਤੇ ਇਹਦੀ ਮਾਂ ਦਾ ਜਿਹੜਾ ਦੁੱਧ ਦਾ ਰਿਕਾਰਡ ਹੈ ਚਾਲੀ ਕਿਲੋ ਤੋਂ ਬਾਹਰ ਅੱਜ।
ਚਾਲੀ ਕਿਲੋ ਬਾਹਰ ਹੁਣ ਹੈਗਾ ਬਾਈ ਇਸ ਵਕਤ। ਕਿੰਨੇ ਸੂਆ ਬਾਈ ਇਹਦੀ ਮਾਂ?
ਹਾਂਜੀ ਹਾਂਜੀ, ਇਹਦੀ ਮਾਂ ਦੂਜੇ ਸੂਏ ਹੈ, ਪਹਿਲੇ ਸੂਏ ਦੀ ਵਹਿੜ ਆ, ਉਹ ਦੂਜੇ ਸੂਏ ਦੀ ਵੱਛੀ ਹੈ।
ਉਹ ਦੂਜੇ ਸੂਏ ਦੀ ਵੱਛੀ ਆ, ਮਤਲਬ ਇਹਦੀ ਕਹਿ ਲਓ ਇਹਦੀ ਭੈਣ ਹੀ ਹੈ।
ਹਾਂ, ਇਹਦੀ ਭੈਣ ਆ ਜੀ ਸਕੀ।
ਠੀਕ ਆ ਬਾਈ, ਹਨਾ ਬਾਈ। ਲੋ ਜੀ ਬਾਈ ਜੀ, ਵੱਛੀ ਉਹਦੀ ਉਹਦੀ ਕੁਆਲਿਟੀ ਚੈੱਕ ਕਰ ਸਕਦੇ ਹੋਗੇ। ਤੇ ਬਾਈ ਜੀ ਆਪ ਕਿਹੜੇ ਸੀਮਨ ਦੀ ਸੀ ਇਹ?
ਇਹ ਬਈ ਆਪ ਅਮਰਪਾਲ ਦੀ।
ਆਪ ਅਮਰਪਾਲ ਦੀ ਹੈ।
ਹਾਂਜੀ,
ਤੇ ਬਾਈ ਇਸ ਵਕਤ ਦੀ ਗਿਆਰਾਂ ਮਹੀਨੇ ਦੀ ਉਮਰ ਆ ਜੀ।
ਗਿਆਰਾਂ ਮਹੀਨਿਆਂ ਦੀ ਉਮਰ ਆ ਬਈ। ਇੱਕ ਵਾਰੀ ਹੀਟ ਕੱਢ ਗਈ, ਆਪਾਂ ਕਰਾਈ ਨਹੀਂ, ਟੀਕਾ ਨਹੀਂ ਮਿਲਿਆ ਉਦੋਂ, ਸੈਕਸਰ ਟੀਕਾ ਚੰਗਾ ਨਹੀਂ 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 ਉਦੋਂ ਮਿਲਿਆ ਨਹੀਂ, ਬਾਈ ਕੋਲੇ ਖਤਮ ਸੀ ਸੀਮਨ ਉਹ।
ਅੱਛਾ, ਕਰਾਈ ਨਹੀਂ ਉਦੋਂ, ਉਦੋਂ ਟੀਕਾ ਨਹੀਂ ਮਿਲਿਆ, ਸੈਕਸ ਟੀਕਾ ਚੰਗਾ ਸੀਮਨ ਨਹੀਂ ਮਿਲਿਆ ਮਤਲਬ। ਤੇ ਇੱਕ ਹੀਟ ਨਿਕਲੀ ਪਹਿਲਾਂ, ਤੇ ਹੁਣ ਇਹ ਹੀਟ ਚ ਆਉਣ ਵਾਲੀ ਹੈਗੀ।
ਹਾਂ, ਇੱਕ ਹੀਟ ਇਹਦੀ ਲੰਘਾਈ ਵੀ ਆ, ਆਉਣ ਵਾਲੀ ਆ ਬਾਈ, ਇੱਕ ਅੱਧੇ ਦਿਨ ਚ ਹੀ ਆ ਜਾਊ ਬਸ।
ਤੇ ਲੈ ਜੀ ਮਿੱਤਰੋ।
ਹਾਂਜੀ
ਤੇ ਬਾਈ ਜੀ ਹੁਣ ਆਪਾਂ ਗੱਲ ਕਰੀਏ ਆਪਣੀ ਇਸ ਵੱਛੀ ਦੀ, ਇਹਦੀ ਉਮਰ ਕਿੰਨੀ ਹੈ ਬਾਈ?
ਹਾਂਜੀ ਬਾਈ, ਇਹ ਤਿੰਨ ਮਹੀਨਿਆਂ ਦੀ ਹੈ।
ਤਿੰਨ ਮਹੀਨਿਆਂ ਦੀ ਹੈਗੀ।
ਹਾਂਜੀ,
ਤੇ ਇਹਦਾ ਮਦਰ ਮਿਲਕ ਬਾਈ ਜੀ?
ਇਹਦਾ ਬਈ ਇਹਦੀ ਮਾਂ ਜਿਹੜੀ ਹੈ ਇਹ ਆਪ ਹੈਗੀ ਆ ਬਈ ਡੈਗਣ ਦੀ।
ਡੈਗਨ ਦੀ,
ਹਾਂ, ਇਹਦੀ ਮਾਂ ਥਰਬ ਦੀ ਹੈ।
ਥਰਬ ਦੀ ਹੈਗੀ। ਠੀਕ ਆ ਬਾਈ ਜੀ।
ਹਾਂਜੀ, ਦੰਦੋਂ ਖੀਰੀ ਆ ਉਹ, ਇਹਦੀ ਮਾਂ ਦੰਦੋਂ ਖੀਰੀ ਹੈ।
ਇਹਦੀ ਮਾਂ ਹੈ ਦੰਦੋਂ ਖੀਰੀ ਹੈ। ਦੁੱਧ ਕਿੰਨੇ ਚੱਲ ਰਹੀ ਹੈ ਇਸ ਵਕਤ?
ਦੁੱਧ ਬਾਈ ਉਹ ਛੱਤੀ ਕਿਲੋ ਤੇ ਸਟਾਰਟ ਹੈ।
ਸਟਾਰਟ ਹੈ, ਸਟਾਰਟਿੰਗ ਛੱਤੀ ਕਿਲੋ ਤੋਂ ਆ ਗਈ।
ਹਾਂ ਹਾਂਜੀ, ਪਹਿਲੇ ਸੂਏ ਛੱਤੀ ਕਿਲੋ ਤੋਂ ਸਟਾਰਟਿੰਗ ਹੈ ਇਹਦੀ।
ਤੇ ਲੈ ਵੀ ਮਿੱਤਰੋ ਛੱਤੀ ਕਿਲੋ ਤੋਂ ਸਟਾਰਟਿੰਗ ਆ ਜੀ। ਝੋਲੀ ਝੋਲੀ ਥਣ ਬਹੁਤ ਸੋਹਣੇ, ਚਾਰ ਗੁਲਾਬੀ ਥਣ ਲੱਗੇ ਹੋਏ ਕਰਮ ਵਾਲੀ ਨੂੰ। ਤੇ ਫੇਸ ਕੁਆਲਿਟੀ ਬਿਊਟੀ ਚੈੱਕ ਕਰੋ, ਠੀਕ ਹੈ ਨਾ ਬਾਈ।
ਸਿੰਗ ਇਹਦੇ ਅੱਜ ਕੱਢਣ ਆਉਣਾ ਡਾਕਟਰ ਨੇ,
ਤੇ ਸਿੰਗ ਬਾਈ ਜਿਹੜਾ ਅੱਜ ਕੱਢਣਾ ਉਹ ਡਾਕਟਰ, ਠੀਕ ਹੈ ਨਾ। ਤੇ ਬੂਥੀ ਬੂਥੀ ਚੈੱਕ ਕਰ ਸਕਦੇ ਹੋ ਬਾਕੀ। ਤੇ ਬੋਦੀ ਬੂਦੀ ਨਹੀਂ ਬਹਿਣਾ ਚੰਗੀਆਂ ਪੂਰੀਆਂ ਸ਼ੌਕ ਨਾਲ ਬਾਈ ਨੇ ਸਾਂਭੀਆਂ ਹੋਈਆਂ ਹੈਗੀਆਂ। ਤੇ ਤੇ ਬਾਈ ਜੀ ਹੁਣ ਤੀਜੀ ਨੰਬਰ ਵਾਲੀ ਵਹਿੜ ਦੀ ਗੱਲ ਕਰੀਏ,
ਉਹ ਵੀ ਦਿਖਾ ਦਈਏ।
ਇਹਦੀ ਉਮਰ ਕਿੰਨੀ ਹੈ ਬਾਈ ਜੀ ਇਸ ਵਕਤ ਇਹ ਵੱਛੀ ਦੀ?
ਇਹ ਬਾਈ ਜੀ ਇੱਕ ਮਹੀਨਾ ਤੇ ਪੰਜ ਦਿਨਾਂ ਦੀ ਹੈ ਅੱਜ।
ਇੱਕ ਮਹੀਨਾ ਤੇ ਪੰਜ ਦਿਨਾਂ ਦੀ ਇਸ ਵਕਤ।
ਹਾਂਜੀ, ਇਹ ਇਹਦੀ ਮਾਂ ਜਿਹੜੀ ਆਪ ਆਕਾਸ਼ਦੀਪ ਦੀ, ਉਹਦੀ ਭੈਣ ਹੀ ਹੈ ਇਹ।
ਠੀਕ ਆ ਬਾਈ ਜੀ। ਅੱਛਾ, ਉਹਦੀ ਭੈਣ ਆ ਬਾਈ ਜੀ।
ਹਾਂਜੀ, ਇਹ ਆਪ ਬਾਈ ਹੈਮਰ ਦੀ ਹੈ।
ਆਪ ਹੈਮਰ ਦੀ, ਵਰਲਡ ਵਾਈਡ ਵਾਲੀ ਦੀ।
ਹਾਂਜੀ ਬਾਈ, ਬਾਕੀ ਕੋਈ ਟੈਸਟ ਕਰਾਉਣਾ ਕਰਾ ਸਕਦਾ ਬੰਦਾ, ਆਪਣੇ ਕੋਲ ਬਕਾਇਦਾ ਸੀਮਨ ਹੈ, ਬਕਾਇਦਾ ਇਹਦਾ ਬਲੱਡ ਟੈਸਟ ਕਰਾਉਣਾ ਉਹ ਕਰਾ ਸਕਦਾ ਬੰਦਾ।
ਠੀਕ ਆ ਬਾਈ, ਮੈਂ ਪੂਰਾ ਫੁੱਲ ਰਿਕਾਰਡ ਆ ਤੁਹਾਡੇ ਕੋਲੇ।
ਫੁੱਲ ਰਿਕਾਰਡ ਆ ਬਾਈ ਆਪਣੇ ਕੋਲ ਸੀਮਨ ਆ, ਬਾਕੀ ਜਿਹੜੇ ਡਾਕਟਰ ਆ ਉਹਨਾਂ ਤੋਂ ਰਿਕਾਰਡ ਲੈ ਸਕਦੇ ਆ ਜਾਣਕਾਰੀ ਬੰਦੇ, ਆਪਾਂ ਨੂੰ ਐ ਵੀ ਕੋਈ ਨਹੀਂ, ਜਿਨ੍ਹਾਂ ਨੇ ਭਰੇ ਆ ਟੀਕੇ ਉਹਨਾਂ ਤੋਂ ਹੀ ਲੈ ਸਕਦੇ ਆ।
ਹਾਂਜੀ ਬਾਈ। ਲੈ ਜੀ ਮਿੱਤਰੋ, ਠੀਕ ਹੈ ਨਾ ਬਾਈ ਜੀ, ਫੁੱਲ ਰਿਕਾਰਡ ਦੀਆਂ ਹੈਗੀਆਂ ਤੇ ਕੁਆਲਿਟੀ ਕੁਆਲਿਟੀ ਚੈੱਕ ਕਰੋ ਬਾਈ, ਠੀਕ ਹੈ ਨਾ। ਤੇ ਇੱਕ ਉੱਨੀ ਇਹ ਇੱਕ ਮਹੀਨਾ ਪੰਜ ਮਿੰਟ ਪੰਜ ਦਿਨ ਉਮਰ ਆ।
ਹਾਂਜੀ, ਇੱਕ ਮਹੀਨਾ ਪੰਜ।
ਤੇ ਗਰੋਥ ਚੈੱਕ ਕਰੋ ਤੇ ਬਾਈ ਜੀ ਇਹਦੀ ਮਤਲਬ ਸਿਹਤ ਦੀ ਕੁਆਲਿਟੀ ਚੈੱਕ ਕਰੋ, ਠੀਕ ਹੈ ਨਾ। ਪੂਰੀ ਫੁੱਲ ਐਕਟਿਵ ਆ ਵੱਛੀ ਇਸ ਵਕਤ ਹਨਾ ਬਾਈ ਜੀ।
ਹਾਂਜੀ, ਆਇਆ ਪਿੰਜਰੇ 'ਚ ਆਪਾਂ ਤਾਂ ਨਹੀਂ ਕੱਢਦੇ, ਭੱਜ ਜਾਣਾ ਇਹਨੇ, ਫਿਰ ਫੜੀ ਨਹੀਂ ਜਾਣਾ।
ਇਹ ਲੈ ਜੀ ਮਿੱਤਰੋ, ਹੂੰ ਇਹਦਾ ਗੱਲ ਹੈਗੀ ਛੋਟੇ ਚੌੜ ਕਰਦੀ ਆ, ਛੋਟੀ ਆ ਇਹ, ਭਾਈ ਦੀ ਆ।
ਹਾਂ, ਤਾਂ ਨਹੀਂ ਕੱਢਦੇ, ਛੋਟੀ ਹੈ ਨਾ ਇਹ। ਉਹ ਹਜੇ ਬਾਈ ਕੱਲ ਹੀ ਕੱਢੀ ਆਪਾਂ।
ਅੱਛਾ, ਉਹ ਵੀ ਇਹ ਕੱਲ ਹੀ ਕੱਢੀ ਹੈਗੀ।
ਹਾਂ ਹਾਂ, ਕੱਲ ਹੀ ਕੱਢੀ ਆ, ਦੇਖ ਲਓ ਤੁਸੀਂ ਲੱਗੇ ਹੋਏ ਬਰਡ, ਉਹ ਕੱਲ ਹੀ ਬਾਹਰ ਕੱਢੀ ਹੈ ਹਜੇ ਉਹ।
ਅੱਛਾ ਲੈ ਜੀ ਮਿੱਤਰੋ, ਉਹ ਕੱਲ ਹਜੇ ਬਾਈ ਨੇ ਬਾਹਰ ਕੱਢੀ ਹੈ, ਠੀਕ ਹੈ ਨਾ, ਕਿਉਂਕਿ ਹੁਣ ਬਾਈ ਤਿੰਨ ਮਹੀਨੇ ਹੋ ਗਈ ਸੀ, ਉਮਰ ਚੰਗੀ ਜ਼ਿਆਦਾ ਹੋ ਗਈ ਸੀ ਕਰਮ ਵਾਲੀ ਦੀ। ਤੇ ਬਾਈ ਜੀ ਹੁਣ ਆਪਾਂ ਤਿੰਨਾਂ ਦੀ ਗੱਲ ਕਰੀਏ ਮੁੱਲ ਵਾਲੀ ਦੀ।
ਵਿੱਚ ਆਪਣਾ ਫੋਨ ਤੇ ਹੋਊਗਾ ਮੁੱਲ, ਆਪਣਾ ਫੋਨ ਤੇ ਹੋਊਗਾ।
ਕੀ ਬਾਈ ਜੀ ਮੁੱਲ? ਫੋਨ ਮੁੱਲ ਜਾਇਜ਼ ਹੋਊ ਬਾਈ,
ਹਾਂ, ਜਮਾਂ ਜਾਇਜ਼ ਹੋਊਗਾ, ਬਾਕੀ ਆਪਾਂ ਮਾਣ ਤਾਣ ਕਰ ਦਾਂਗੇ ਬੰਦੇ ਦਾ। ਪਰ ਐਂ ਆ ਵੀਰੇ, ਫੋਨ ਉਹ ਬੰਦੇ ਲਾਉਣ ਜਿਨ੍ਹਾਂ ਨੇ ਲੈਣੀਆਂ ਗਿਆ, ਜਿਨ੍ਹਾਂ ਨੇ ਇਹਨੇ।
ਜਿਹਨਾਂ ਪਰਖ ਹੋਵੇ ਇਹਨਾਂ ਦੀ।
ਹਾਂਜੀ ਹਾਂਜੀ, ਐਵੇਂ ਬੰਦੇ ਮੈਨੂੰ ਫੋਨ ਨਾ ਲਾਉਣ, ਐਵੇਂ ਆਉਣ ਨਾ ਮੇਰੇ ਕੋਲੇ ਬੰਦੇ, ਉਹ ਬੰਦੇ ਆਉਣ ਜਿਨ੍ਹਾਂ ਨੇ ਲੈਣੀਆਂ, ਜਿਨ੍ਹਾਂ ਨੂੰ ਇਹਨਾਂ ਦੀ ਪਰਖ ਹੈ।
ਠੀਕ ਆ ਬਾਈ ਜੀ, ਤੇ ਗੱਲ ਸਹੀ ਆ ਬਾਈ ਜੀ।
ਹਾਂ, ਦੂਜਾ ਬੰਦਾ ਕੋਈ ਨਾ ਆਵੇ।
ਜਿਹੜੇ ਬੰਦੇ ਨੂੰ ਪਰਖ ਹੋਣਾ ਬਾਈ ਜੀ, ਕੁਆਲਿਟੀ ਦਾ ਪਤਾ ਹੋਊਗਾ, ਉਹ ਇਹਨਾਂ ਸਹੀ ਮੁੱਲ ਲਾ ਕੇ ਲੈ ਕੇ ਵੀ ਜਾਊਗਾ।
ਹਾਂਜੀ ਹਾਂਜੀ, ਬਸ ਉਵੇਂ ਆਪਾਂ ਦੇਣੀ ਆ ਜੀ, ਐਂ ਦੇਣੀ ਨਹੀਂ ਬੈੜ ਕੋਈ।
ਠੀਕ ਹੈ। ਮੋਬਾਈਲ ਨੰਬਰ ਬੋਲ ਦੀ ਬਾਈ ਜੀ ਆਪਣਾ।
ਮੋਬਾਈਲ ਨੰਬਰ ਮੇਰਾ ਬਈ ਉਨਾਸੀ ਸੱਤ ਸੈਂਤੀ ਉਣੰਜਾ ਨੌ ਸੌ ਪੰਜਾਹ।
ਉਨਾਸੀ ਸੱਤ ਸੈਂਤੀ ਉਣੰਜਾ ਨੌ ਸੌ ਪੰਜਾਹ।
ਹਾਂਜੀ,
ਠੀਕ ਹੈ ਨਾ ਬਾਈ ਜੀ। ਕੁਆਲਿਟੀ ਕੁਆਲਿਟੀ ਦੀ ਚੈੱਕ ਕਰ ਸਕਦੇ ਹੋ ਬੈੜਾਂ ਦੀਆਂ, ਟੌਪ ਕੁਆਲਿਟੀ ਦੀਆਂ ਤਿੰਨੇ, ਠੀਕ ਹੈ ਨਾ ਬਾਈ ਜੀ। ਤੇ ਵਰਲਡ ਵਾਈਡ ਸੀਮਨ ਦੀਆਂ, ਚੰਗੇ ਸੀਮਨਾਂ ਦੀਆਂ ਹੈਗੀਆਂ ਬਾਈ।
ਬਾਕੀ ਆਏ ਆ ਬਈ, ਐਂ ਵੀ ਨਹੀਂ ਵੀ ਆਪਾਂ ਅੱਜ ਕੋਈ ਸਫਾਈ ਕਰੀ ਇਹਨਾਂ ਦੇ ਥੱਲੇ ਵੀ ਆਪਾਂ ਵੀਡੀਓ ਬਣਾਉਣੀ ਆ ਤੇ ਅੱਜ ਸਫਾਈ ਕਰੀ ਹੈ।
ਅੱਛਾ,
ਇਹ ਹਰ ਰੋਜ਼ ਐਂ ਸਫਾਈ ਹੁੰਦੀ ਹੈ ਇਹਨਾਂ ਥੱਲੇ, ਐਂ ਹੀ ਰਹਿੰਦੀਆਂ ਇਹ।
ਤੇ ਐਂ ਸਫਾਈ ਚ ਬਾਈ ਤੇ ਸ਼ੌਂਕ ਨਾਲ ਪਾਲਦੇ ਹੋ, ਮਤਲਬ ਕੁੱਲ ਮਿਲਾ ਕੇ।
ਹਾਂ, ਸ਼ੌਂਕ ਹੀ ਆਪਾਂ ਨੂੰ, ਐ ਨਹੀਂ ਇਹ ਤਾਂ ਕੋਈ ਮਜਬੂਰੀ ਹੈ ਤਾਂ ਆਪਾਂ ਵਿੱਚ ਛੱਡਤੀਆਂ ਵੀ ਵੇਚਣੀਆਂ।
ਅੱਛਾ, ਇਹ ਵੇਚਣੀਆਂ ਸੀਗੀਆਂ, ਘਰ ਦੀਆਂ ਪਾਲੀਆਂ ਹੋਈਆਂ, ਘਰ ਦੀਆਂ ਜੰਪਲ ਨੇ। ਤਾਂ ਜਿਹੜੇ ਕਿਸੇ ਵੀਰ ਨੂੰ ਬਾਈ ਤਿੰਨੇ ਵਹਿੜਾਂ ਚੰਗੀਆਂ ਲੱਗੀਆਂ ਹੋਣ, ਖਰੀਦਣ ਲਈ ਮਾਲਕਾਂ ਨਾਲ ਸੰਪਰਕ ਕਰ ਸਕਦੇ ਹੋ। ਮੁੱਲ ਜਾਇਜ਼, ਮੁੱਲ ਮਾਲਕ ਫੋਨ ਤੇ ਕਰਨਗੇ। ਤੇ ਸਵਾਦ ਵਾਲਾ ਵੀਰ ਬਾਈ ਜੀ ਕੋਈ ਫੋਨ ਨਾ ਲਾਇਓ। ਜਿਹੜੇ ਵੀਰ ਨੂੰ ਇਹ ਨਸਲ ਦਾ ਪਤਾ ਹੋਊਗਾ, ਇਹਨਾਂ ਦੀ ਪਰਖ ਹੋਊਗੀ, ਠੀਕ ਹੈ ਨਾ, ਉਹ ਆਪਦਾ ਸਹੀ ਮੁੱਲ ਲਾ ਕੇ ਲੈ ਕੇ ਜਾ ਸਕਦਾ ਗਾ। ਤਾਂ ਧੰਨਵਾਦ ਸਾਰੇ ਵੀਰਾਂ ਦਾ, ਚੈਨਲ ਨਾਲ ਜੁੜੇ ਰਹੋ, ਪਿਆਰ ਸਤਿਕਾਰ ਦਿਓ, ਧੰਨਵਾਦ।